ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Jas Sidhu Dairy Farm ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਦੱਸਾਂਗੇ ਵੀ ਗਾਂ ਦੀ ਸੂਣ ਵੇਲੇ ਸਾਂਭ ਸੰਭਾਲ ਕਿਵੇਂ ਕਰਨੀ ਚਾਹੀਦੀ ਆ। ਤੇ ਸਭ ਤੋਂ ਪਹਿਲਾਂ ਵੇਖੋ, ਆਹ ਸੀਗੀ ਗਾਂ ਦੀ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀਗੀ। ਇਹ ਅੱਜ ਸੂਪੀ ਆ, ਰਾਤ ਸੂਈ ਹੈ, ਯਾਨੀ ਕਿ ਇਹਦੀ ਸਾਂਭ ਸੰਭਾਲ ਅਸੀਂ ਕਿਵੇਂ ਕਰਾਂਗੇ ਉਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਗਾਂ ਵੀ ਅਸੀਂ ਤਾਂ ਪਹਿਲਾਂ ਦੋ ਤਿੰਨ ਦਿਨ ਇਹਦੀ ਵੀ ਨਿਗਰਾਨੀ ਰੱਖੀ ਵੀ ਸੂਣ ਦੇ ਸਮੇਂ ਵੀ ਪਤਾ ਨਹੀਂ ਹੁੰਦਾ ਜਾਨਵਰ ਦਾ, ਪਰ ਰਾਤ ਇਹ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਕਿਹੜੇ ਮੌਕੇ ਸੂਗੀ, ਆਪ ਹੀ ਸੂਪੀ ਇਹ। ਵੀ ਇਹ ਵੀ ਬਹੁਤ ਵਧੀਆ ਗੱਲ ਹੁੰਦੀ ਹੈ ਵੀ ਜਦੋਂ ਪਸ਼ੂ ਆਪਦੇ ਆਪ ਸੂਪੇ, ਓਨੀ ਸੌਖੀ ਇਹ ਜੇਰ ਉਹਦੀ ਗਾਂ ਪੈ ਜਾਂਦੀ ਆ। ਤੇ ਫਿਰ ਜਦੋਂ ਅਸੀਂ ਇਹ ਸਾਨੂੰ ਦੱਸਿਆ ਪਾਪੇ ਨੇ ਸਾਡੇ ਨੇ ਠਾਦਾ ਵੀ ਗਾਂ ਸੂਪੀ ਹੈ, ਜਦੋਂ ਅਸੀਂ ਆ ਕੇ ਇਹਨੂੰ ਚਲੋ ਵੀ ਬੱਚੇ ਨੂੰ ਨੇੜੇ ਕੀਤਾ ਇਹਦੇ, ਉਹਨੇ ਚੱਟਣ ਚੁੱਟਣ ਲੱਗ ਗਈ, ਇਹ ਬੈਠੀ ਰਹੀ। ਤੇ ਇਹ ਆ ਵੱਛੇ ਨੂੰ ਇਹਨੇ ਜਨਮ ਦਿੱਤਾ ਵਾ। ਵੱਛਾ ਯਾਨੀ ਕਿ ਬਹੁਤ ਸੋਹਣਾ ਵਾ, ਵੀ ਚੰਗਾ ਟੀਕਾ ਭਰਾਇਆ ਹੋਇਆ ਸੀ। ਕਹਿਣ ਦਾ ਭਾਵ ਇੰਨਾ ਸੋਹਣਾ ਵੱਛਾ ਨਾ, ਜੇ ਵੱਛੀ ਹੁੰਦੀ ਨਾ ਤਾਂ ਆਪਣੇ ਫਾਰਮ ਵਿੱਚ ਵਾਧਾ ਹੋਣਾ ਸੀ। ਚਲੋ ਕਹਿੰਦੇ ਹੁੰਦੇ ਆ ਇਹ ਵੀ ਪਰਮਾਤਮਾ ਦਾ ਜੀ ਆ, ਪਰ ਇੰਨਾ ਸੋਹਣਾ ਰੰਗ ਬੰਨ ਮੱਥਾ, ਯਾਨੀ ਕਿ ਪੂਰਾ ਐਨ ਵਧੀਆ ਵੱਛੀ ਬਣਨੀ ਸੀ ਜੇ ਵੱਛੀ ਹੁੰਦੀ ਤਾਂ। ਹੁਣ ਵੀ ਇਹ ਬਹੁਤ ਸੋਹਣਾ ਵਾ, ਦੁੱਧ ਬੋਲਾ ਪੀ ਕੇ ਐਨ ਸੁੱਤਾ ਪਿਆ ਵਾ, ਚਾਰੇ ਥਣਾਂ 'ਚ ਬੋਲਾ ਚੁੰਘਿਆ ਇਹਨੇ, ਕਈ ਵਿੱਚ ਤਾਂ ਆਪ ਉਹਦੀ ਦਾਲ ਆ ਗਿਆ, ਇਹ ਵੀ ਆਪਦੇ ਆਪ ਹੀ ਇਹ ਚੁੰਘ ਗਿਆ ਵਾ। ਤੇ ਇਹ ਰਾਤ ਸੂਈ ਸੀ ਵੀ ਜਦੋਂ ਇਹ ਰਾਤ ਨੂੰ ਸੂਪੀ ਅਸੀਂ ਜਦੋਂ ਆ ਗਏ, ਅਸੀਂ ਇਹਨੂੰ ਪਹਿਲਾਂ ਪਾਈ ਵੀ ਜੇਰ ਤੋਂ ਦਵਾਈ ਆਉਂਦੀ ਆ ਵੀ ਚਲੋ ਵੀ ਜੇਰ ਪੈ ਜਾਵੇ ਮਾੜੀ ਮੋਟੀ ਵੀ ਰਿਹਾਇਸ਼ ਨਾ ਰਵੇ ਅੰਦਰ, ਉਹਦੇ ਲਈ ਅਸੀਂ ਇਹ ਦਵਾਈ ਪਾਤੀ। ਉਹਦਾ ਉਹ ਹੈਗੀ ਹੈ ਯੂਟਰੋ, ਉਹ ਪਾ ਕੇ ਚਲੋ ਵੀ ਇਹਨੂੰ ਅੱਧਾ ਘੰਟਾ ਹੋ ਗਿਆ। ਇਸ ਤੋਂ ਬਾਅਦ ਅਸੀਂ ਇਹਨੂੰ ਪਿਆਇਆ ਰੱਜ ਕੇ ਪਾਣੀ, ਜਿੰਨਾ ਵੀ ਹੋ ਗਿਆ ਇਹਨੇ ਰੱਜ ਕੇ ਪੂਰਾ ਪਾਣੀ ਪੀਤਾ। ਚਲੋ ਫਿਰ ਇਹ ਆਪਦੇ ਬੱਚੇ ਨੂੰ ਚੱਟੀ ਚੁੱਟੀ ਗਈ ਤੇ ਅੱਧਾ ਘੰਟਾ ਪੌਣਾ ਘੰਟਾ ਲੰਘ ਗਿਆ। ਫਿਰ ਇਹਨੂੰ ਅਸੀਂ ਅੱਧਾ ਕੁ ਟੋਕਰਾ ਨਾ ਹਰਿਆਂ ਦਾ ਪਾਤਾ। ਚਲੋ ਵੀ ਪਸ਼ੂ ਹੁੰਦਾ ਭੁੱਖਾ, ਭੁੱਖ ਲੱਗੇ ਹੁੰਦੀ ਪਸ਼ੂ ਨੂੰ, ਉਹ ਖਾ ਕੇ ਇਹ ਨਾ ਚਲੋ ਬੈਠੀ ਖੜੀ ਖੜੀ ਰਹੀ। ਫਿਰ ਇਹ ਬਹਿ ਗਈ, ਬੈਠਣ ਸਾਰ ਇਹਦੇ ਨਾਲ ਦੀ ਨਾਲ ਜੇਰ ਪੈ ਗਈ, ਵੀ ਕੋਈ ਔਖਿਆਈ ਨਹੀਂ ਆਈ ਇਹਨੂੰ ਵੀ ਔਖੀ ਜੇਰ ਪਈ, ਬਾਹਲਾ ਟਾਈਮ ਲੈ ਗਈ। ਜਾਣੀ ਕਿ ਵੀ ਸੂਣ ਤੋਂ ਬਾਅਦ ਅੱਠਾਂ ਘੰਟਿਆਂ ਦੇ ਵਿੱਚ ਵਿੱਚ ਜੇਰ ਪੈਣੀ ਹੁੰਦੀ, ਮੈਨੂੰ ਲੱਗਦਾ ਤਿੰਨਾਂ ਚਾਰਾਂ ਘੰਟਿਆਂ ਦੇ ਵਿੱਚ ਵਿੱਚ ਵੀ ਜੇਰ ਪੈ ਗਈ ਸੀਗੀ। ਤੇ ਚਲੋ ਕਹਿੰਦੇ ਹੁੰਦੇ ਆ ਜਦੋਂ ਅਸੀਂ ਸੁਬਾਹ ਥੋੜ੍ਹਾ ਜਿਹਾ ਬੌਲਾ ਕੱਢਤਾ ਸੀਗਾ ਵੀ ਸੌਖੀ ਬੈਠ ਜਾਂਦੀ, ਉਹਦੇ ਨਾਲ ਵੀ ਸੌਖੀ ਜੇਰ ਪੈ ਜਾਂਦੀ ਆ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਐਰਕੀ ਵਾਰ ਸੋਹਣੀ ਬਣ ਕੇ ਤਿਆਰ ਹੋਈ ਆ ਵੀ ਚਲੋ ਚੰਗਾ ਦੁੱਧ ਦੀ ਉਮੀਦ ਆ ਵੀ ਵਧੀਆ ਦੁੱਧ ਦਊਗੀ। ਤੇ ਫਿਰ ਇਹਦਾ ਬੋਲਾ ਉਹਨੂੰ ਥੋੜ੍ਹਾ ਚੰਗਾਤਾ ਤੇ ਬੈਠ ਗਈ ਤੇ ਜੇਰ ਪੈ ਗਈ। ਚਲੋ ਅਸੀਂ ਸੁਬਾਹ ਉੱਠੇ, ਜਦੋਂ ਅਸੀਂ ਇਹਨੂੰ ਚੋਣ ਲੱਗੇ ਹਰੇ ਪੱਠੇ ਪਾਤੇ। ਤੇ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਨਾ ਜਿਹੜੀ ਆਪਾਂ ਪਹਿਲਾਂ ਪਾਉਂਦੇ ਆ ਵੀ ਸੂਣ ਤੋਂ, ਇਹਨੂੰ ਅਸੀਂ ਤਿੰਨ ਦੋ ਤਿੰਨ ਗੱਟੇ ਚਾਰ ਤੇ ਸੀ ਟ੍ਰਾਂਜੈਕਸ਼ਨ ਦੇ, ਤਾਂਹੀਓ ਇਹ ਆਪਦੇ ਆਪ ਸੂਪੀ ਵੀ ਕੋਈ ਇਹਨੇ ਹੱਥ ਨਹੀਂ ਪਵਾਇਆ, ਵੀ ਆਪਦੇ ਆਪ ਸੂਪੀ ਆ।
ਤੇ ਵਧੀਆ ਇਹਨੂੰ ਅਸੀਂ ਉਹ ਕਿਲੋ ਡੇਢ ਕਿਲੋ ਵੀ ਉਹ ਪੱਠਿਆਂ ਦੇ ਉੱਤੇ ਪਾਤੀ, ਕਿਉਂਕਿ ਉਹ ਆਪਾਂ ਹਫ ਸੂਣ ਤੋਂ ਹਫ਼ਤਾ ਬਾਅਦ ਵੀ ਪਾ ਸਕਦੇ, ਹਫ਼ਤਾ ਦਸ ਦਿਨ ਵੀ। ਉਹਦੇ ਨਾਲ ਜਿਹੜੀਆਂ ਘਾਟਾਂ ਵਾਧਾਂ ਹੁੰਦੀਆਂ ਨਾ, ਉਹ ਪੂਰੀਆਂ ਕਰ ਦਿੰਦੀ ਹੈ ਟ੍ਰਾਂਜੈਕਸ਼ਨ, ਵੀ ਪਸ਼ੂ ਦੀ ਸਿਹਤ ਜੀ ਬਣੀ ਰਹਿੰਦੀ ਆ, ਵੀ ਘਾਟ ਨਹੀਂ ਆਉਂਦੀ ਗੀ, ਤੇ ਉਹ ਆਪਾਂ ਪਾ ਸਕਦੇ ਆ। ਅਸੀਂ ਉਹ ਪਾਈ। ਫਿਰ ਅਸੀਂ ਜਿਵੇਂ ਹੁਣ ਵੀ ਇਹਨੂੰ ਕਾੜਾ ਦੇ ਖੰਡ ਪਾਤੀ ਹੈ, ਜਾਣੀ ਅੱਧਾ ਕੁ ਕਿਲੋ। ਹੁਣ ਇਹਨੂੰ ਕਾੜੇ ਦੇਵਾਂਗੇ, ਤਿੰਨ ਟਾਈਮ ਕਾੜੇ ਦੇਵਾਂਗੇ, ਵੀ ਆਪਾਂ ਸੌਂਫ, ਅਜਵਾਇਣ ਤੇ ਵੱਡੀ ਇਲਾਇਚੀ ਵਾਲਾ ਚਿੱਟਾ ਜੀਰਾ ਵੀ ਪਾ ਸਕਦੇ ਆ, ਵੀ ਆਪਦੀ ਆਪਦੀ ਇੱਛਾ ਜਿਵੇਂ ਤੁਸੀਂ ਵੀ ਦਿੰਦੇ ਆ ਉਵੇਂ ਉਵੇਂ ਆਪਾਂ ਕਾੜਾ ਬਣਾ ਕੇ ਇਹਨੂੰ ਤਿੰਨ ਟਾਈਮ ਦੇਵਾਂਗੇ, ਕਿਉਂਕਿ ਜਿੰਨਾ ਇਹਦੇ ਅੰਦਰ ਖੰਡ ਜਾਊਗੀ, ਵਿੱਚ ਦੇਸੀ ਘਿਓ ਪਾਵਾਂਗੇ ਕਾੜੇ ਦੇ, ਵੀ ਅੰਦਰ ਨਾਲਾਂ ਆਈਆਂ ਵੀ ਵੀ ਤਰਲ ਰਹਿਣ। ਤੇ ਜਿਵੇਂ ਇਹ ਜਿੰਨੇ ਇਹਨੂੰ ਆਪਾਂ ਖੰਡ ਪਾਵਾਂਗੇ ਨਾ, ਉਨੀ ਇਹ ਅੰਦਰੋਂ ਸਾਫ਼ ਹੋਊਗੀ। ਜੇ ਜਿੰਨੀ ਸਾਫ਼ ਹੋਊਗੀ, ਉਨੀ ਦੁੱਧ ਵਧਣ ਦੀ ਇਹਦੀ ਸੰਭਾਵਨਾ ਹੋਊਗੀ। ਆਪਾਂ ਹੁਣ ਇਹਨੂੰ ਦਸ ਦਿਨ ਆਈਂ ਰੱਖਣਾ ਹਰੇ ਪੱਠੇ ਤੇ, ਵੀ ਬਾਹਲੇ ਗਿੱਲਾ ਨਹੀਂ, ਵੀ ਸੁੱਕਾ ਸੁੱਕਾ ਨੀਰਾ ਹੀ ਹਰਾ ਪਾਉਣਾ ਇਹਨੂੰ, ਤੇ ਫੀਡ ਕੋਈ ਨਹੀਂ ਪਾਉਣੀ ਗੀ। ਆਪਾਂ ਦਸਾਂ ਦਿਨਾਂ ਬਾਅਦ ਇਹਨੂੰ ਆਪਾਂ ਦਸਾਂ ਦਸਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਤੱਕ ਇਹਦੇ ਅੰਦਰੋਂ ਰਿਕਵਰੀ ਹੋ ਜਾਂਦੀ ਹੈ ਪਸ਼ੂ ਦੀ, ਕਿਉਂਕਿ ਆਪਾਂ ਜਿਵੇਂ ਮੱਝ ਦਾ ਸਿਸਟਮ ਹੋਰ ਹੁੰਦਾ ਗਾ ਤੇ ਗਾਂ ਦਾ ਸਿਸਟਮ ਹੋਰ ਹੁੰਦਾ ਗਾ। ਜਿਹੜੀ ਗਾਂ ਮੱਝ ਹੁੰਦੀ ਆ, ਉਹ ਪੈਂਤੀ ਚਾਲੀ ਦਿਨਾਂ ਦੇ ਵਿੱਚ ਵੀ ਪੀਕ ਲੈਵਲ ਤੇ ਆਉਂਦੀ ਆ, ਤੇ ਜਿਹੜੀ ਗਾਂ ਹੁੰਦੀ ਆ, ਉਹ ਪੰਦਰਾਂ ਵੀਹ ਦਿਨਾਂ ਤੱਕ ਆਪਦਾ ਪੀਕ ਲੈਵਲ ਕਰ ਜਾਂਦੀ ਆ, ਜਿਵੇਂ ਆਪਾਂ ਉਹਦੀ ਸੇਵਾ ਕਰਾਂਗੇ। ਵੀ ਜਿੰਨੀ ਆਪਾਂ ਜੇ ਆਪਾਂ ਨੋਰਮਲ ਸੇਵਾ ਕਰਾਂਗੇ ਤੇ ਉੱਥੇ ਕੁ ਪੀਕ ਰਹਿ ਜਾਂਦੀ ਆ, ਵੀ ਉੱਥੇ ਕੁ ਜੇ ਮੰਨ ਲਾ ਆਪਾਂ ਹੁਣ ਇਹਦੀ ਚੰਗੀ ਸੇਵਾ ਕਰ ਲਾਂਗੇ, ਵੀ ਆਹ ਮਹੀਨੇ ਦੇ ਵਿੱਚ ਵਿੱਚ ਇਹ ਇਹਨੇ ਚੰਗਾ ਪੀਕ ਲੈਵਲ ਫੜ ਜਾਣਾ ਵਾ। ਵੀ ਸੇਵਾ ਤੇ ਡਿਪੈਂਡ ਹੋਊਗਾ, ਵੀ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ। ਇਹ ਤੋਂ ਬਾਅਦ ਆਪਾਂ ਇਹਨੇ ਵੀ ਦਸ ਦਿਨ ਬਾਅਦ ਆਪਾਂ ਜਿਵੇਂ ਘਰ ਦੀ ਬਣਾਈ ਫੀਡ ਪਾਉਂਦੇ ਹੁੰਦੇ ਆ, ਉਹ ਤਾਂ ਆਪਾਂ ਉਹ ਵੀ ਪਾਵਾਂਗੇ, ਤੇ ਕਾਰਗਲ ਆਪਾਂ ਵਰਤਦੇ ਉਹ ਵੀ ਨਾਲ ਇਹਨੂੰ ਪਾਵਾਂਗੇ। ਤੇ ਨਾਲ ਆਪਾਂ ਹੁਣ ਤਿੰਨਾਂ ਚਾਰਾਂ ਦਿਨਾਂ ਬਾਅਦ ਆਪਾਂ ਹੈਮ ਸ਼ਕਤੀ ਐਨਾਬਲੈਂਡ ਉਹ ਵੀ ਪਾ ਸਕਦੇ ਹਾਂ, ਵੀ ਉਹਦੇ ਨਾਲ ਵੀ ਘਾਟਾ ਘਾਟਾਂ ਪੂਰੀਆਂ ਹੁੰਦੀਆਂ ਵਾ। ਉਹ ਵੀ ਆਪਣੀ ਲਿਆਂਦੀ ਹੋਈ ਆ ਤੇ ਉਹ ਵੀ ਆਪਾਂ ਜ਼ਰੂਰ ਪਾਵਾਂਗੇ, ਕਿਉਂਕਿ ਆਪਦੇ ਵੱਲੋਂ ਬੰਦਾ ਹਰ ਇੱਕ ਤਰੀਕਾ ਅਪਣਾਉਂਦਾ ਵੀ ਆਪਾਂ ਪਸ਼ੂ ਤੋਂ ਚੰਗਾ ਦੁੱਧ ਲੈਣਾ ਵਾ, ਵੀ ਉਹਨੂੰ ਕਿਵੇਂ ਸਾਂਭੀਏ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਆਪਦੇ ਆਪ ਹੀ ਇਹ ਸੂਈ ਆ, ਵੀ ਕੋਈ ਦਿੱਕਤ ਨਹੀਂ ਆਈਗੀ। ਕਹਿੰਦੇ ਹੁੰਦੇ ਨਾ, ਪਹਿਲਾਂ ਵਾਲੀ ਸੇਵਾ ਤੇ ਮਗਰੋਂ ਵਾਲੀ ਸੇਵਾ ਜਿਹੜੀ ਹੁੰਦੀ ਨਾ, ਪਸ਼ੂ ਦੇ ਵਿੱਚ ਜਾਨ ਪਾ ਦਿੰਦੀ ਹੈ। ਜਿਹੜੀ ਆਪਾਂ ਪੱਚੀ ਦਿਨ ਪਹਿਲਾਂ ਸੇਵਾ ਕਰ ਲੈਂਦੇ ਨਾ ਪਸ਼ੂ ਦੀ, ਉਹ ਗਾਂਹ ਵੀ ਉਹਦੇ ਕੰਮ ਆਉਂਦੀ ਹੈ, ਕਿਉਂਕਿ ਜਿਹੜੀ ਸੇਵਾ ਪਹਿਲਾਂ ਕੀਤੀ ਹੁੰਦੀ ਹੈ ਪਸ਼ੂ ਨੂੰ ਨਾ ਡਿੱਗਣ ਨਹੀਂ ਦਿੰਦੀ ਗੀ, ਨਾ ਹੀ ਉਹਦੇ ਹੱਡ ਨਿਕਲਦੇ ਆ। ਇਹ ਵੀ ਹੁਣ ਸੂ ਕੇ ਵੀ ਜਾਣੀ ਕਿ ਜਮਾ ਨਹੀਂ ਵੀ ਐਂ ਕਮਜ਼ੋਰ ਜਿਹੀ ਲੱਗੀ, ਵੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਵੀ ਹੈਗੀ ਆ, ਵੀ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਉਮੀਦ ਆ ਵੀ ਚੰਗਾ ਦੁੱਧ ਦਊਗੀ। ਬਾਕੀ ਸਾਰਿਆਂ ਦਾ ਆਪਦਾ ਆਪਦਾ ਤਰੀਕਾ ਹੁੰਦਾ ਗਾ, ਜਿਹੜਾ ਅਸੀਂ ਤਰੀਕਾ ਆਪਣੀ ਗਾਂ ਉੱਤੇ ਵਰਤਣਾ ਵਾ ਜਾਂ ਅਸੀਂ ਇਹਦੀ ਜਿਵੇਂ ਰਾਤ ਇਹਦੀ ਦੇਖਭਾਲ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ ਮੈਂ ਤੁਹਾਨੂੰ ਮੇਰੀ ਵੀਡੀਓ ਮਾੜੀ ਮੋਟੀ ਵੀ ਵਧੀਆ ਲੱਗਦੀ ਹੁੰਦੀ ਹੈ ਨਾ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਮੇਰੀ ਵੀਡੀਓ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਸਾਡੀ ਗਾਂ ਕਿਵੇਂ ਲੱਗੀ। ਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।